ਪੁਨੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ ਇਹਨੂੰ ਗੋਲਾ ਵੀ ਕਹਿੰਦੇ ਆ ਪੁਨੀਤ ਗੋਲਾ ਤੇ ਇਹ ਬੇਸਿਕਲੀ ਕ੍ਰਿਮੀਨਲ ਐਲੀਮੈਂਟ ਹੈ ਜੀ ਇਹ ਸਾਨੂੰ ਮਰਡਰ ਕੇਸ ਦੇ ਵਿੱਚ ਤੇਜਪਾਲ ਆਂਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ ਪਟਿਆਲਾ ਕਤਵਾਲੀ ਪਟਿਆਲਾ ਦੇ ਵਿੱਚ ਉਹਦੇ ਵਿੱਚ ਵਾਂਟਡ ਸੀਗਾ ਇਸ ਤੋਂ ਇਲਾਵਾ 15 ਹੋਰ ਗੈਂਗ ਜਿਹੜਾ ਹੈਗਾ ਉਹਦੇ ਨਾਲ ਐਸੋਸੀਏਟਡ ਹੈ ਤੇ ਅੱਜ ਪਟਿਆਲਾ ਕਤਵਾਲੀ ਪਟਿਆਲਾ ਦੀ ਟੀਮ ਐਸਐਚਓ ਹਰਜਿੰਦਰ ਸਿੰਘ ਸੀਆਈਏ ਪਟਿਆਲਾ ਇੰਸਪੈਕਟਰ ਸੁਮਿੰਦਰ ਸਿੰਘ ਦੀ ਟੀਮ ਨੂੰ ਇਨਫੋਰਮੇਸ਼ਨ ਆਈ ਕਿ ਇਹਦੀ ਮੂਵਮੈਂਟ ਇਸ ਏਰੀਆ ਦੇ ਵਿੱਚ ਹੋ ਰਹੀ ਹੈ ਜਿਹੜੀ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਨੇ ਸਵਿਫਟਲੀ ਐਕਟ ਕਰਦੇ ਹੋਏ ਇੱਥੇ ਇਹਨੂੰ ਇੰਟਰਸੈਪਟ ਕੀਤਾ ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ ਪਰ ਸਰੈਂਡਰ ਕਰਨ ਦੀ ਬਜਾਏ ਇਹਨੇ ਭੱਜ ਦਿੱਤੀ ਤੇ ਅਕੋਰਡਿੰਗਲੀ ਸਾਡੇ ਦੋ ਮੈਸੇਜ ਨੇ ਇਹਦੇ ਵਿੱਚ ਇਸ ਘਟਨਾ ਸੰਬੰਧਤ ਪਹਿਲਾ ਮੈਸੇਜ ਹੈਗਾ ਫਾਰ ਪਟਿਆਲਾ ਰੈਜ਼ੀਡੈਂਟਸ ਕਿ ਪਟਿਆਲਾ ਸੀਐਮ ਪੰਜਾਬ ਡੀਜੀਪੀ ਪੰਜਾਬ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਦੀ ਕਮਾਂਡ ਹੇਟ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਾਰਕ ਹੈ ਪ੍ਰੋਐਕਟਿਵ ਹੈ ਟੂ ਇਨਸ਼ੋਰ ਸੇਫਟੀ ਐਂਡ ਸਕਿਉਰਿਟੀ ਆਫ ਪਟਿਆਲਾ ਰੈਜ਼ੀਡੈਂਟਸ ਸੈਕੰਡ ਮੈਸੇਜ ਸਟਰਨ ਵਰਨਿੰਗ ਹੈਗੀ ਹੈ ਅਗੇਂਸਟ ਗੈਂਗਸਟਰਸ ਕ੍ਰਿਮੀਨਲ ਐਲੀਮੈਂਟਸ ਕਿ ਜ਼ੀਰੋ ਟੋਲਰੈਂਸ ਹੈ ਫਾਰ ਗੈਂਗਸਟਰਿਜ਼ਮ ਜਾਂ ਬਦਮਾਸ਼ੀ ਜੇ ਕੋਈ ਵੀ ਇਸ ਤਰੀਕੇ ਦੀ ਐਕਟੀਵਿਟੀ ਚ ਇੰਡਲਜ ਹੋਏਗਾ ਕਰੇਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਹਦੇ ਨਾਲ ਸ਼ਕਤੀ ਨਾਲ ਡੀਲ ਕੀਤਾ ਜਾਏਗਾ ਸਹੀ ਦੇ ਉਤੇ ਕਿੰਨੇ ਮਾਮਲੇ ਦਰਜ ਸੀ ਤੁਹਾਡੇ 15 ਟੋਟਲ 15 ਕਦਮੇ ਦਰਜ ਫਾਇਰ ਕਿੰਨੇ ਹੋਏ ਸਰ ਇਹਨਾਂ ਤਿੰਨ ਤਿੰਨ ਫਾਇਰ ਇਹਦੇ ਵੱਲੋਂ ਕੀਤੇ ਗਏ ਆ ਤਿੰਨ ਚਾਰ ਫਾਇਰ ਜਿਹੜੇ ਆ ਕਿ ਪੁਲਿਸ ਪਾਰਟੀ ਨੇ ਕੀਤੇ ਇਹਨਾਂ 'ਤੇ ਦੀਆਂ ਗੋਲੀਆਂ ਲੱਗੀਆਂ ਸੀ ਇਹ ਬੁਲੇਟ ਇੰਜਰੀਜ਼ ਇਹਦੇ ਦੋਨੋਂ ਲੈਗਸ ਤੇ ਬਾਕੀ ਜਦੋਂ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ ਤਾਂ ਉਸ ਤੋਂ ਕਲੀਅਰ ਹੋਏਗਾ ਕਿ ਇੱਕ ਗੱਲਾ ਸੀ ਸਰ ਇਹ ਗੱਲਾ ਸੀ ਐਸਪੀ ਸਾਹਿਬ ਇੱਕ ਕਹਿੰਦੇ ਮੋਹਾਲੀ ਦਾ ਵੀ ਕੋਈ ਲਿੰਕ ਹੈ ਦੇ ਨਾਲ ਕੋਈ ਹਥਿਆਰਾਂ ਦੀ ਸਪਲਾਈ ਨੂੰ ਲੈ ਕੇ ਵੀ ਕੋਈ ਇਦਾਂ ਦਾ ਕੋਈ ਲੀਡ ਇਹ ਇਹਦੇ ਤੇ ਐਕਚੁਅਲੀ 15 ਮੁਕਦਮੇ ਦਰਜ ਨੇ ਜਿਆਦਾਤਰ ਜਿਹੜੇ ਮੁਕਦਮੇ ਹੈਗੇ ਆ ਉਹ ਰਿਲੇਟਡ ਟੂ ਜਿਹੜੇ ਵਾਇਲੈਂਸ ਨਾਲ ਰਿਲੇਟਡ ਨੇ ਜਿਵੇਂ ਕਿ ਅਟੈਂਪਟ ਟੂ ਮਰਡਰ ਮਰਡਰ ਮੋਹਾਲੀ ਦੇ ਵਿੱਚ ਇੱਕ ਚੋਪਿੰਗ ਫਿੰਗਰ ਚੋਪ ਕਰਨ ਵਾਲਾ ਇੱਕ ਮਾਮਲਾ ਹੋਇਆ ਸੀਗਾ ਉਹਦੇ ਵਿੱਚ ਵੀ ਇਹ ਗਿਊਸ ਸੀ ਉਹਦੇ ਚ ਨੇ ਬੇਲ ਜੰਪ ਕੀਤੀ ਹੋਈ ਆ ਉਹਦੇ ਵਿੱਚ ਵੀ ਮਤਲਬ ਸੈਂਸੇਸ਼ਨਲ ਕ੍ਰਾਈਮ ਜਿਹੜੇ ਇਹਦੇ ਖਿਲਾਫ ਦੱਸ ਸੀਗੇ ਇੱਕ ਕਹਿੰਦੇ ਹਤਿਆਰ ਨਾਲ ਲੜੀ ਸੀਗਾ ਜਿਸਦਾ ਕੋਈ ਹੈ ਸੀ ਆਰਮਜ਼ ਐਕਟ ਦੇ ਵੀ ਮੁਕਦਮੇ ਰੇਤੇ ਦਰਜ ਹੈਗੇ ਆ ਬਾਕੀ ਇਹਨੂੰ ਫਰਦਰ ਜਦੋਂ ਅਸੀਂ ਪੁਸ਼ਕਿਸ਼ ਕਰਾਂਗੇ ਤਾਂ ਉਹਦੇ ਤੋਂ ਕਲੀਅਰ ਹੋ ਪਾਏਗਾ ਕਿ ਕੋਈ ਵੰਦਾ ਨੂੰ ਅੰਜਾਮ ਦੇਣਾ ਚਾਹੁੰਦੇ ਸੀ ਆ ਇਹ ਇਨਪੁੱਟ ਸੀਗੀਆਂ ਕਿ ਇਹ ਪਟਿਆਲਾ ਦੇ ਵਿੱਚ ਦੁਆਰਾ ਬੇਸਿਕਲੀ ਐਕਟਿਵ ਹੋਇਆ ਤੇ ਕੁਝ ਯੰਗਸਟਰ ਨੂੰ ਨਾਲ ਲਗਾ ਕੇ ਕੋਈ ਨਾ ਕੋਈ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ ਉਹ ਉਹ ਇਨਪੁਟਸ ਤੇ ਐਕਟ ਕਰਦੇ ਜਿਹੜਾ ਉਸ ਤੋਂ ਬਰਾਮਤ ਹੋਇਆ 32 ਬੁਰ ਦਾ ਪਿਸਟਲ ਹੈ ਜੋ ਦੇਸੀ ਜਾਬਦਾ ਉਹ ਸਰ ਜਿਹੜੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਸੀਗੀਆਂ ਕਿ ਉਹਨਾਂ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ ਉਹਨਾਂ ਨੂੰ ਕੋਈ ਫਟੜ ਰਈਆ ਕੋਈ ਕਿਸ ਤਰੀਕਾ ਨਹੀਂ ਟੀਮਾਂ ਬਿਲਕੁਲ ਸੇਫ ਨੇ بڑا ਇਹਨਾਂ ਨੇ ਪ੍ਰੋਫੈਸ਼ਨਲੀ ਜਿਹੜਾ ਇਸ ਜਿਹੜਾ ਇਨਸੀਡੈਂਟ ਆ ਉਹਨੂੰ ਤਰੀਕੇ ਨਾਲ ਜਾਂਚ ਦਿੱਤਾ ਹੈਗਾ ਇਹ ਮਥਰਾ ਵੱਲੋਂ ਨਹੀਂ ਇਹ ਤਾਂ ਰਹਿਣ ਵਾਲਾ ਪਟਿਆਲਾ ਦਾ ਬਹੁਤ ਆਫਤ